ਸਾਰੀ ਬਾਣੀ ਏਕ ਹੈ। ਇੱਥੋਂ ਤੱਕ ਵੀ ਅੱਜ ਸਾਡੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਹੈ, ਇੱਥੋਂ ਤੱਕ ਸਾਨੂੰ ਮੂਰਖ ਬਣਾਇਆ ਜਾ ਰਿਹਾ ਹੈ ਕੁਝ ਜਿਹੜੇ ਸ਼ਰਾਰਤੀ ਤੱਤਵ ਨੇ, ਵੀ ਜਦੋਂ ਸਿੱਖ ਪਾਠ ਕਰਦੇ ਨੇ ਨਾ, ਤਾਂ ਉਹ ਕੇਵਲ ਗੁਰੂਆਂ ਦੀ ਬਾਣੀ ਪੜ੍ਹਦੇ ਨੇ, ਭਗਤਾਂ ਦੀ ਬਾਣੀ ਪੜ੍ਹਦੇ ਨੇ। ਤੇ ਮੈਂ ਪਿੱਛੇ ਜਿਹੇ ਇੱਕ ਗੱਲ ਸੁਣੀ, ਇੱਕ ਮੇਰੇ ਨਾਲ ਬਹਿਸਣ ਲੱਗ ਪਿਆ। ਉਹ ਕਹਿੰਦਾ ਵੀ ਤੁਸੀਂ ਜਦੋਂ ਤੁਸੀਂ ਪਾਠ ਕਰਦੇ ਹੋ ਤਾਂ ਤੁਸੀਂ ਭਗਤ ਰਵਿਦਾਸ ਦੀ ਬਾਣੀ ਛੱਡ ਜਾਂਦੇ ਹੋ। ਹੱਦ ਹੋ ਗਈ, ਭਗਤ ਰਵਿਦਾਸ ਦੀ ਬਾਣੀ ਤੋਂ ਬਿਨਾਂ ਪਾਠ ਕਿਵੇਂ ਸੰਪੂਰਨ ਹੋ ਜਾਊਗਾ? ਕਿਉਂ? ਕਿਉਂਕਿ ਸਿੱਖਾਂ ਨੂੰ ਦੁਬਾਰੇ ਉਸੇ ਨਿਜ਼ਾਮ 'ਚ ਲੈ ਕੇ ਆਉਣਾ ਚਾਹੁੰਦੇ ਨੇ ਵੀ ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਨੇ ਚਾਰੇ ਵਰਨਾਂ ਨੂੰ, ਸਾਰੀਆਂ ਜਾਤਾਂ ਨੂੰ ਇੱਕ ਕੀਤਾ ਸੀ ਤੇ ਇਹ ਕਿਹਾ ਸੀ ਵੀ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ, ਉਹਨਾਂ ਸਾਰਿਆਂ ਨੂੰ ਆਪਸ ਦੇ ਵਿੱਚ ਦੁਬਾਰੇ ਅਲੱਗ ਕੀਤਾ ਕੀਤਾ ਜਾਵੇ। ਗੁਰੂ ਸਾਹਿਬ ਨੇ ਬਾਣੀ ਇਕੱਠੀ ਕੀਤੀ, ਇੱਕ ਥਾਂ ਤੇ ਦਰਜ ਕੀਤੀ, ਤੇ ਮੂਰਖਤਾ ਤੇ ਬਦਕਿਸਮਤੀ ਆ ਸਾਡੇ ਸਿੱਖਾਂ ਦੀ ਵੀ ਸਾਡੇ ਸਿੱਖਾਂ ਨੇ ਬਾਣੀ ਅੱਜ ਅਲੱਗ-ਅਲੱਗ ਕਰ ਲਈ। ਉਹ ਕਹਿੰਦੇ ਸਾਡੀ ਬਾਣੀ ਹੈ, ਕਹਿੰਦੇ ਸਾਡੀ ਬਾਣੀ ਹੈ। ਸਤਿਗੁਰੂ ਜੀ ਕਹਿੰਦੇ ਤਾਂ ਧੁਰ ਕੀ ਬਾਣੀ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਤਾਂ ਕਿਸੇ ਦੀ ਵੀ ਨਹੀਂ, ਇਹ ਤੇ ਪਰਮਾਤਮਾ ਦੀ ਬਾਣੀ ਹੈ।